ਵਾਹਿਗੁਰੂ, ਵਾਹਿਗੁਰੂ। ਜੀ ਤੁਸੀਂ ਠੀਕ ਹੋ ਸਾਰੇ? ਅਸੀਂ ਤੁਹਾਡੇ ਕੋਲੋਂ ਆ ਤੇ ਗਏ ਹਾਂ ਸਰੀਰ ਕਰਕੇ, ਪਰ ਸੁਰਤੀ ਸਾਡੀ ਸਾਰੀਆਂ ਸੰਗਤਾਂ ਵਿੱਚ ਹੀ ਰਹਿੰਦੀ। ਤੁਹਾਡੇ ਚਿਹਰੇ ਸਾਹਮਣੇ ਆਉਂਦੇ ਰਹਿੰਦੇ ਤੇ ਬਹੁਤ ਚੰਗਾ ਲੱਗਦਾ। ਬਹੁਤ ਚਿਰਾਂ ਤੋਂ ਜੀ ਕਰਦਾ ਰਹਿੰਦਾ ਸੀ ਕਿ ਤੂੰ ਤੇ ਮੈਂ, ਆਪਾਂ ਦੋਵੇਂ ਇਸ ਬਾਹਰਲੀ ਦੁਨੀਆ ਤੋਂ ਦੂਰ ਹਰ ਰੋਜ਼ ਢੇਰ ਸਾਰੀਆਂ ਗੱਲਾਂ ਕਰਿਆ ਕਰੀਏ, ਦਿਲ ਦੀਆਂ ਗੱਲਾਂ, ਗੱਲਾਂ ਤੇਰੀ ਤੇ ਮੇਰੀ ਜ਼ਿੰਦਗੀ ਦੀਆਂ। ਗੱਲ ਤੇ ਇਹੀ ਇੱਕ ਕਰਨ ਵਾਲੀ ਹੈ ਨਾ, ਬਾਕੀ ਤੇ ਸਭ ਕੁਝ ਬਦਲਦਾ ਰਹਿੰਦਾ ਹੈ। ਤੇਰੀ ਤੇ ਮੇਰੀ ਜ਼ਿੰਦਗੀ ਜੋ ਕਿ ਹਮੇਸ਼ਾ ਲਈ ਹੈ, ਉਹਦੇ ਬਾਰੇ ਗੱਲਾਂ। ਆਪਾਂ, ਮਹਾਰਾਜ ਜੀ ਦੱਸਦੇ ਕਿ ਆਪਾਂ ਸੁਰਤੀਆਂ ਹਾਂ ਤੇ ਆਪਾਂ ਸੁਰਤੀਆਂ ਹਾਂ ਤੇ ਆਪਣੀ ਇੱਕ ਸ਼ਖਸੀਅਤ ਬਣਦੀ ਹੈ। ਉਹ ਜੋ ਸ਼ਖਸੀਅਤ ਹੈ, ਉਹ ਆਪਣੀ ਸੁਰਤੀ ਦੀ ਹੀ ਸ਼ਖਸੀਅਤ ਹੁੰਦੀ। ਆਪਣੀ ਸ਼ਖਸੀਅਤ ਜੋ ਆਪਾਂ ਆਪਣੇ ਪਿਛਲੇ ਜਨਮਾਂ ਦੇ ਕਰਮਾਂ ਦਾ ਕਰਕੇ ਜੋ ਸ਼ਖਸੀਅਤ ਬਣੀ ਹੋਈ, ਤੇ ਉਹਦੇ ਵਿੱਚ ਐਸ ਜ਼ਿੰਦਗੀ 'ਚ ਜੋ ਜੋ ਆਪਣੇ ਨਾਲ ਵਾਪਰਿਆ, ਜਿਸ ਜਿਸ ਤਰ੍ਹਾਂ ਆਪਾਂ ਉਹਨਾਂ ਚੀਜ਼ਾਂ ਨਾਲ ਨਜਿੱਠਿਆ, ਇਹ ਸਾਰੀਆਂ ਮਿਲ ਕੇ ਤੇ ਆਪਣੀ ਸੁਰਤੀ ਦੀ ਇੱਕ ਸ਼ਖਸੀਅਤ ਬਣਾਉਂਦੀਆਂ ਹਨ। ਤੇ ਆਪਣਾ ਕਿਰਦਾਰ, ਆਪਣਾ ਕਿਰਦਾਰ ਕਿਸ ਤਰ੍ਹਾਂ ਦਾ ਹੈ, ਉਹ ਸੁਰਤੀ ਦੀ ਹਾਲਤ ਹੈ। ਆਪਣੇ ਵਿੱਚ ਕਿਹੜੀਆਂ-ਕਿਹੜੀਆਂ ਖੂਬੀਆਂ, ਕਿਹੜੇ-ਕਿਹੜੇ ਗੁਣ, ਕਿਹੜੀਆਂ-ਕਿਹੜੀਆਂ ਖਾਸੀਅਤਾਂ ਹਨ, ਇਹ ਵੀ ਸੁਰਤੀ ਦੀ ਸਟੇਜ ਹੈ, ਸੁਰਤੀ ਦੀ ਹਾਲਤ ਹੈ। ਸੋ ਆਪਾਂ ਸਾਰੇ ਆਪੋ ਆਪਣੀ ਸ਼ਖਸੀਅਤ ਹਾਂ, ਔਰ ਉਹ ਸੁਰਤੀ ਦੀ ਸ਼ਖਸੀਅਤ ਹੈ। ਔਰ ਇਹ ਸ਼ਖਸੀਅਤ ਬਦਲਦੀ ਰਹਿੰਦੀ ਹੈ ਆਪਣੇ ਕਰਮਾਂ ਦੇ ਹਿਸਾਬ ਨਾਲ। ਤੇ ਸ਼ਖਸੀਅਤ ਆਪਣੀ ਆਪਾਂ ਨੂੰ ਬਾਕੀ ਸਾਰਿਆਂ ਨਾਲੋਂ ਅਲੱਗ ਬਣਾਉਂਦੀ ਹੈ। ਆਪਣੇ ਸਾਰਿਆਂ ਦੀ ਸ਼ਖਸੀਅਤ ਬਿਲਕੁਲ ਅਲੱਗ-ਅਲੱਗ ਹੈ। ਆਪਣਾ ਕਿਰਦਾਰ ਕਿਹੋ ਜਿਹਾ ਹੈ, ਆਪਣੇ ਵਿੱਚ ਕਿਹੜੇ-ਕਿਹੜੇ ਗੁਣ ਖਾਸੀਅਤਾਂ ਹਨ, ਇਹ ਹਰ ਇੱਕ ਦੇ ਆਪੋ ਆਪਣਾ ਹੈ। ਤੇ ਇਹ ਚੀਜ਼ਾਂ ਆਪਾਂ ਨੂੰ ਜੋ ਖਿਆਲ ਆਉਂਦੇ ਰਹੇ ਹਨ ਤੇ ਜਾਂ ਖਿਆਲ ਆਉਂਦੇ ਰਹੇ ਹਨ ਪਿਛਲੇ ਜ਼ਮਾਨਿਆਂ 'ਚ, ਜਾਂ ਹੁਣ ਜੋ ਖਿਆਲ ਆ ਰਹੇ ਹਨ, ਉਹ ਆਪਣੀ ਸੁਰਤੀ ਦੀ ਸ਼ਖਸੀਅਤ ਬਣਾਉਂਦਾ ਹੈ। ਉਹ ਖਿਆਲ ਆਪਣੀ ਸ਼ਖਸੀਅਤ ਬਣਾਉਂਦੇ ਹਨ। ਤੇ ਉਹਨਾਂ ਦਾ ਕਰਕੇ ਹੀ, ਉਸ ਸ਼ਖਸੀਅਤ ਦਾ ਕਰਕੇ ਹੀ ਆਪਣੇ ਸਾਰਿਆਂ, ਜਦੋਂ ਆਪਾਂ ਗੱਲ ਕਰਦੇ ਹਾਂ ਕਿਸੇ ਨਾਲ, ਤੇ ਆਪਣੀ ਸੁਰਤੀ ਦੀ ਟੋਨ ਕਿਹੋ ਜਿਹੀ ਹੁੰਦੀ, ਆਪਣੀ ਸੁਰਤੀ ਕਿਸ ਤਰ੍ਹਾਂ ਗੱਲ ਕਰਦੀ ਹੈ, ਪਿਆਰਾਂ ਨਾਲ ਕਰਦੀ, ਹਲੇਮੀ ਨਾਲ ਕਰਦੀ, ਅਹਿਸਾਨਮੰਦ ਹੋ ਕੇ ਕਰਦੀ, ਤੇ ਜਾਂ ਫਿਰ ਥੋੜ੍ਹਾ ਰੋਅਬ ਪਾ ਕੇ ਕਰਦੀ। ਇਹ ਚੀਜ਼ਾਂ ਸਾਰੀਆਂ ਜੋ ਆਪਣੀ ਸੁਰਤੀ ਦੀ ਹਾਲਤ, ਇਹ ਆਪਾਂ ਨੂੰ ਜੋ ਖਿਆਲ ਆਉਂਦੇ ਰਹੇ ਹਨ ਤੇ ਕਰਮ ਕਰਦੇ ਰਹੇ ਹਨ, ਉਹਨਾਂ ਦਾ ਕਰਕੇ। ਆਪਣੇ ਸਾਰਿਆਂ ਦੀ ਆਵਾਜ਼ ਵੱਖਰੀ ਹੈ, ਆਪਣੇ ਸਾਰਿਆਂ ਦੀ ਆਵਾਜ਼ ਦੀ ਟੋਨ ਵੱਖਰੀ ਹੈ, ਆਪਾਂ ਨੂੰ ਖਿਆਲ ਵੀ ਵੱਖਰੇ ਵੱਖਰੇ ਆਉਂਦੇ। ਇਹ ਸਾਰੀਆਂ ਚੀਜ਼ਾਂ ਆਪਣੀ ਸ਼ਖਸੀਅਤ, ਆਪਣੀ ਸੁਰਤੀ ਦੀ ਸ਼ਖਸੀਅਤ। ਤੇ ਜੋ ਆਪਣੇ ਚਿਹਰੇ ਦੀ ਦਿੱਖ ਹੈ, ਉਹ ਆਪਣੀ ਸੁਰਤੀ ਦੀ ਦਿੱਖ ਹੈ। ਜੇ ਆਪਾਂ ਦੇਖਣਾ ਹੋਵੇ ਕਿ ਮੇਰੀ ਸੁਰਤੀ ਕਿਹੋ ਜਿਹੀ ਹੈ, ਤੇ ਆਪਾਂ ਨੂੰ ਬਿਲਕੁਲ ਕੈਮਰੇ ਵਾਲੀ ਅੱਖ ਨਾਲ ਆਪਣਾ ਮੂੰਹ ਸ਼ੀਸ਼ੇ ਵਿੱਚ ਦੇਖਣਾ ਚਾਹੀਦਾ। ਤੇ ਆਪਾਂ ਨੂੰ ਉਹ ਮੂੰਹ, ਅੱਖਾਂ, ਨੱਕ, ਮੂੰਹ, ਮਸਤਕ, ਉਹ ਦੇਖਣਾ ਦਿਸੇਗਾ ਹੀ ਹੋਰ ਕਿ ਮੇਰੀਆਂ ਅੱਖਾਂ ਵਿੱਚ ਰੋਸ ਹੈ, ਕ੍ਰੋਧ ਹੈ, ਹੰਕਾਰ ਹੈ, ਨਫ਼ਰਤ ਹੈ, ਕਿ ਜਾਂ ਫਿਰ ਪਿਆਰ ਤੇ ਹਲੇਮੀ ਹੈ। ਸੁਰਤੀ ਦੀ ਸ਼ਖਸੀਅਤ। ਤੇ ਉਸੇ ਸ਼ਖਸੀਅਤ ਦਾ ਕਰਕੇ ਆਪਣੇ ਮੂੰਹਾਂ ਤੇ ਲਾਈਨਾਂ ਪੈਂਦੀਆਂ ਹਨ। ਹਰ ਇੱਕ ਦੇ ਚਿਹਰੇ ਦੀ ਜੋ ਲੈਂਡਸਕੇਪ ਹੈ, ਉਹ ਬਿਲਕੁਲ ਵੱਖਰੀ ਹੈ ਬਾਕੀ ਸਾਰਿਆਂ ਨਾਲੋਂ। ਉਹ ਆਪਣੇ ਚਿਹਰੇ ਦੀ ਲੈਂਡਸਕੇਪ, ਆਪਣੇ ਚਿਹਰੇ ਤੇ ਕੀ ਕੀ ਫੁੱਲ, ਬੂਟੇ, ਖੁਸ਼ਬੂ ਜਾਂ ਕੰਡੇ, ਉਹ ਆਪਣੇ ਚਿਹਰੇ ਤੋਂ ਦਿਸਦੇ ਹਨ, ਚਿਹਰੇ ਤੋਂ ਦਿਸ ਪੈਂਦੇ ਹਨ ਦੇਖਣ ਵਾਲਿਆਂ ਨੂੰ। ਇਹਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਕਿ ਇਹ ਲਾਈਨਾਂ ਕਿਸ ਤਰ੍ਹਾਂ ਬਣਦੀਆਂ ਹਨ ਚਿਹਰੇ ਤੇ। ਕਿਸੇ ਦਾ ਚਿਹਰਾ ਕਿਸ ਤਰ੍ਹਾਂ ਦਾ ਹੈ, ਕਿਸੇ ਦਾ ਚਿਹਰਾ ਕਿਸ ਤਰ੍ਹਾਂ ਦਾ ਹੈ। ਆਪਣੇ ਸਾਰਿਆਂ ਦੇ ਚਿਹਰੇ ਅਲੱਗ-ਅਲੱਗ ਹਨ। ਚਿਹਰੇ ਉਸ ਪੱਖੋਂ ਤੇ ਇੱਕ ਹੀ ਹਨ ਕਿ ਸਾਰਿਆਂ ਦੇ ਨੱਕ, ਮੂੰਹ, ਕੰਨ, ਨੇਤਰ, ਸਭ ਕੁਝ, ਪਰ ਫਿਰ ਵੀ ਹਰ ਕਿਸੇ ਦਾ ਮੂੰਹ ਅਲੱਗ ਹੈ। ਉਹਦੇ ਮੂੰਹ ਤੋਂ ਜੋ ਭਾਵ ਹਨ, ਉਹ ਅਲੱਗ ਹਨ। ਉਹਦੇ ਬਣੇ ਹੋਏ ਹੁਣ ਤੱਕ ਦੇ ਆਪਾਂ ਹਰ ਰੋਜ਼ ਦੋਵੇਂ ਜਣੇ ਬੈਠਿਆ ਕਰਾਂਗੇ। ਤੂੰ ਬਿਲਕੁਲ ਸ਼ਾਂਤ ਹੋ ਕੇ ਬੈਠਿਆ ਕਰੀਂ, ਮਨ ਨੂੰ ਖਾਲੀ ਕਰਕੇ, ਹਿਰਦੇ ਤੇ ਧਿਆਨ ਧਰ ਕੇ, ਤੇ ਆਪਾਂ ਦੋਵੇਂ ਗੱਲਾਂ ਕਰਿਆ ਕਰਾਂਗੇ। ਅਸੀਂ ਤੇਰੇ ਨਾਲ ਕਰਾਂਗੇ, ਕੋਲ ਬਿਠਾ ਕੇ ਤੈਨੂੰ। ਤੂੰ ਜੇ ਤੈਨੂੰ ਲੱਗੇ ਕਿ ਦੂਰ ਹਾਂ ਆਪਾਂ ਦੋਵੇਂ ਫਿਰ, ਤੇ ਫਿਰ ਤੂੰ ਹਵਾਵਾਂ ਦੇ ਹੱਥ ਆਪਣਾ ਸੁਨੇਹਾ ਰੋਜ਼ ਭੇਜਿਆ ਕਰੀਂ। ਉਹ ਹਵਾਵਾਂ ਜ਼ਰੂਰ ਪਹੁੰਚਾਉਣਗੀਆਂ ਤੇਰਾ ਸੁਨੇਹਾ। ਤੂੰ ਆਪਣਾ ਖਿਆਲ ਰੱਖੀਂ। ਮਹਾਰਾਜ ਜੀ ਕਹਿੰਦੇ, ਸਤਿਗੁਰ ਸੇਵੀਐ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ। ਕਹਿੰਦੇ ਗੁਰੂ ਦੀ ਗੱਲ ਸੁਣਨੀ, ਮੰਨਣੀ ਤੇ ਫਿਰ ਉਹ ਕਰਨੀ, ਤੇ ਫਿਰ ਕੋਈ ਡਰ ਨਹੀਂ ਰਹਿੰਦਾ। ਉਂਝ ਆਪਾਂ ਨੂੰ ਕਈ ਤਰ੍ਹਾਂ ਦੇ ਡਰ ਲੱਗੇ ਰਹਿੰਦੇ, ਇੰਜ ਨਾ ਹੋ ਜਾਵੇ, ਉਂਝ ਨਾ ਹੋ ਜਾਵੇ। ਸਤਿਗੁਰ ਸੇਵੀਐ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ। ਨਾਨਕ ਆਪੇ ਹੀ ਪਤ ਰਖਸੀ, ਨਾਨਕ ਆਪੇ ਹੀ ਪਤ ਰਖਸੀ, ਕਾਰਜ ਸਵਾਰੇ ਸੋਏ। ਮਹਾਰਾਜ ਜੀ ਕਹਿੰਦੇ, ਫਿਰ ਅਸੀਂ ਤੇਰੀ ਪੱਤ ਰੱਖਾਂਗੇ, ਅਸੀਂ ਤੇਰੇ ਸਾਰੇ ਕੰਮ ਸਵਾਰਾਂਗੇ। ਵਾਹਿਗੁਰੂ।